ਸਤਿ ਸ਼੍ਰੀ ਅਕਾਲ, Punjabi JK twenty ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਇੱਕ ਡਬਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਜੋ ਪ੍ਰੇਮੀ ਸਨ, ਉਹਨਾਂ ਦਾ ਤੇਜ਼ ਹਥਿਆਰਾਂ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਅਤੇ ਕਤਲ ਕਰਨ ਵਾਲਾ ਕੋਈ ਹੋਰ ਨਹੀਂ, ਲੜਕੇ ਦਾ ਹੀ ਪਿਤਾ ਨਿਕਲਿਆ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਪਿੰਡ ਬੋਪਰਾਏ ਦੇ ਇੱਕ ਜੋ ਸਨਸਨੀਖੇਜ਼ ਦਾ ਮਾਮਲਾ ਸਾਹਮਣੇ ਆ ਰਿਹਾ। ਦੱਸਿਆ ਜਾ ਰਿਹਾ ਕਿ ਦੋ ਪ੍ਰੇਮੀ ਜੋ ਪਹਿਲੇ ਘਰੋਂ ਭੱਜ ਗਏ ਸਨ, ਜਦੋਂ ਵਾਪਸ ਘਰ ਆਏ ਤਾਂ ਜਦ ਉਹ ਭੱਜੇ ਸਨ ਤਾਂ ਜੋ ਲੜਕੀ ਦਾ ਪਿਤਾ ਹੈ ਉਹ ਆਪਣਾ ਆਪਾ ਖੋ ਬੈਠਾ ਅਤੇ ਉਸ ਦੇ ਵੱਲੋਂ ਜਦ ਉਸ ਦੀ ਬੇਟੀ ਅਤੇ ਉਸ ਦਾ ਪ੍ਰੇਮੀ ਵਾਪਸ ਘਰ ਪਰਤੇ ਤਾਂ ਉਸ ਦੇ ਵੱਲੋਂ ਤੇਜ਼ ਹਥਿਆਰਾਂ ਨਾਲ ਆਪਣੀ ਹੀ ਧੀ ਅਤੇ ਆਪਣੇ ਉਸ ਦੇ ਪ੍ਰੇਮੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਜਦ ਮੀਡੀਆ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਜੋ ਲੜਕੀ ਦੇ ਪਰਿਵਾਰ ਦਾ ਕਹਿਣਾ ਸੀ ਕਿ ਜੋ ਲੜਕਾ ਤੇ ਲੜਕੀ ਵਿਆਹ ਕਰਵਾਉਣਾ ਚਾਹੁੰਦੇ ਸਨ, ਪਰ ਲੜਕੇ ਵਾਲੇ ਵੱਲੋਂ ਜਦ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਮਨਾ ਕਰ ਦਿੱਤਾ ਗਿਆ। ਤਾਂ ਬਾਅਦ ਵਿੱਚ ਦੋਨਾਂ ਲੜ- ਲੜਕਾ ਤੇ ਲੜਕੀ ਘਰੋਂ ਭੱਜ ਗਏ। ਬਟ ਬਾਅਦ ਵਿੱਚ ਜਦ ਉਹ ਵਾਪਸ ਘਰ ਆਏ ਤਾਂ ਜੋ ਪਿਤਾ ਸੀ ਉਹ ਆਪਣਾ ਆਪਾ ਖੋ ਬੈਠਾ ਸੀ ਅਤੇ ਉਸਨੇ ਜੋ ਆਪੇ ਤੋਂ ਬਾਹਰ ਹੋ ਕੇ ਆਪਣੀ ਹੀ ਧੀ ਦਾ ਅਤੇ ਆਪ- ਉਸਦੇ ਪ੍ਰੇਮੀ ਦਾ ਤੇਜ਼ ਹਥਿਆਰ ਨਾਲ ਜੋ ਕਤਲ ਕਰ ਦਿੱਤਾ ਗਿਆ। ਅਤੇ ਇਹ ਵੀ ਦੱਸ ਜੋ ਅ, ਮ੍ਰਿਤਕ ਹਨ ਉਹਨਾਂ ਦੀ ਜੋ ਪਹਿਚਾਨ ਦੱਸੀ ਜਾ ਰਹੀ ਹੈ, ਜੋ ਮ੍ਰਿਤਕ ਨੌਜਵਾਨ ਦੀ ਪਹਿਚਾਨ ਜੋਬਨਦੀਪ ਸਿੰਘ ਅਤੇ ਜੋ ਲੜਕੀ ਹੈ ਉਸ ਦੀ ਪਹਿਚਾਨ ਸੁਖਬੀਰ ਕੌਰ ਵਜੋਂ ਹੋਈ ਅਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਵੀਹ ਕਿਲੋਮੀਟਰ ਦੂਰ ਕਾਕੜ ਪਿੰਡ ਦਾ ਰਹਿੰਦਾ ਸੀ ਅਤੇ ਰੇਤਾ ਮਿੱਟੀ ਦਾ ਕੰਮ ਕਰਦਾ ਸੀ ਅਤੇ ਦੋਵੇਂ ਇੱਕ ਦੂਸਰੇ ਨਾਲ ਜੋ ਵਿਆਹ ਕਰਵਾਉਣਾ ਚਾਹੁੰਦੇ ਸਨ ਅਤੇ ਜੋ ਪਰਿਵਾਰ ਹੈ, ਜੋ ਲੜਕੇ ਦਾ ਪਰਿਵਾਰ ਸੀ, ਉਹਨਾਂ ਵੱਲੋਂ ਜੋ ਹੈ ਕਿ ਵਿਆਹ ਲਈ ਮਨਾ ਕਰ ਦਿੱਤਾ ਗਿਆ। ਪਰ ਜਦ ਦੋਨੋਂ ਲੜਕਾ ਲੜਕੀ ਘਰੋਂ ਨਸ ਗਏ, ਭੱਜ ਗਏ, ਤਾਂ ਬਾਅਦ ਵਿੱਚ ਵਾਪਸ ਜਦ ਘਰ ਪਰਤੇ ਤਾਂ ਜੋ ਪਿਤਾ ਵੱਲੋਂ ਹੀ ਆਪਣੀ ਹੀ ਧੀ ਅਤੇ ਉਸ ਦਾ ਜੋ ਪ੍ਰੇਮੀ ਸੀ ਉਸ ਦਾ ਕਤਲ ਕਰ ਦਿੱਤਾ, ਉਸ ਦਾ ਮਰਡਰ ਕਰ ਦਿੱਤਾ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਪੂਰਾ ਮਾਮਲਾ ਇੱਕ ਅਣਖ ਦੇ ਖਾਤਰ ਇੱਕ ਦੋ ਪ੍ਰੇਮੀਆਂ ਨੂੰ ਜੋ ਹੈ ਕਿ ਉਹਨਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇੱਕ ਡਬਲ ਮਰਡਰ ਕੇਸ ਦਾ ਮਾਮਲਾ ਜੋ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਤੇ ਦੱਸਿਆ ਜਾ ਰਿਹਾ ਇਸ ਤੇ ਬਾਅਦ ਜਦ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਤਾਂ ਡੀਐਸਪੀ ਨੇ ਜੋ ਡੀਐਸਪੀ ਅੰਮ੍ਰਿਤਸਰ ਵੱਲੋਂ ਦੱਸਿਆ ਗਿਆ ਕਿ ਜ- ਨੌਜਵਾਨ ਜੋਬਨਦੀਪ ਸਿੰਘ ਗੁਰਦਿਆਲ ਸਿੰਘ ਦੇ ਘਰ ਆਂਦਾ ਜਾਂਦਾ ਸੀ ਅਤੇ ਜਿਸ ਦੇ ਨਾਲ ਉਸ ਦਾ ਜੋਬਨਦੀਪ ਦਾ ਸੁਖਬੀਰ ਕੌਰ ਨਾਲ ਜੋ ਪਿਆਰ ਹੋ ਗਿਆ ਤੇ ਬਾਅਦ ਵਿੱਚ ਉਹ ਘਰੋਂ ਬਾਹਰ ਵੀ ਮਿਲਦੇ ਰਹੇ ਅਤੇ ਜਦ ਉਹਨਾਂ ਵੱਲੋਂ ਵਿਆਹ ਲਈ ਬੋਲਿਆ ਗਿਆ ਘਰ ਵੀ ਤਾਂ ਜੋ ਲੜਕੇ ਵਾਲੇ ਸਨ ਉਹਨਾਂ ਵੱਲੋਂ ਲੜਕੀ ਵਾਲਿਆਂ ਨੂੰ ਮਨਾ ਕਰ ਦਿੱਤਾ ਗਿਆ, ਵਿਆਹ ਲਈ ਮਨਾ। ਉਸ ਤੋਂ ਬਾਅਦ ਦੋਨੋਂ ਲੜਕਾ ਲੜਕੀ ਘਰੋਂ ਭੱਜ ਗਏ ਅਤੇ ਉਸ ਤੋਂ ਬਾਅਦ ਜਦ ਉਹ ਵਾਪਿਸ ਘਰ ਆਏ ਤਾਂ ਜਦੋਂ ਭੱਜੇ ਸੀ ਤਾਂ ਜੋ ਲੜਕੀ ਦਾ ਪਿਤਾ ਸੀ ਅ, ਸੁਖਬੀਰ ਕੌਰ ਦਾ, ਉਹ ਆਪਣਾ ਆਪਾ ਖੋ ਬੈਠਾ ਸੀ ਅਤੇ ਜਦੋਂ ਵਾਪਿਸ ਆਇਆ ਤਾਂ ਉਸਦੇ ਵੱਲੋਂ ਜੋ ਆਪਣੀ ਅਣਖ ਦੇ ਖਾਤਰ ਉਸਨੇ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਜੋ ਹੈ ਕਿ ਤੇਜ਼ ਹਥਿਆਰਾਂ ਨਾਲ ਦੋਨਾਂ ਦਾ ਜੋ ਕਤਲ ਕਰ ਦਿੱਤਾ ਗਿਆ, ਮਰਡਰ ਕਰ ਦਿੱਤਾ ਗਿਆ। ਅਤੇ ਉਸਦੇ ਵੱਲੋਂ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਜੋ ਪਰਿਵਾਰਕ ਮੈਂਬਰ ਸੀ, ਉਹਨਾਂ ਵੱਲੋਂ ਲ- ਕੁੜੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜੋ ਲੜਕੀ ਸੀ ਉਹ ਨਹੀਂ ਮੰਨ ਰਹੀ ਸੀ। ਉਸ ਦੇ ਵੱਲੋਂ ਬਾਰ-ਬਾਰ ਇਨਕਾਰ ਕੀਤਾ ਜਾਂਦਾ ਸੀ। ਉਸ ਵੱਲ ਕਿਹਾ ਜਾਂਦਾ ਸੀ ਕਿ ਮੈਂ ਜੋਬਨਦੀਪ ਨਾਲ ਹੀ ਵਿਆਹ ਕਰਵਾਉਣਾ ਹੈ, ਪਰ ਜੋ ਲੜਕੇ ਦੇ ਪਰਿਵਾਰਕ ਮੈਂਬਰ ਸਨ ਉਹ ਵਿਆਹ ਲਈ ਨਹੀਂ ਮੰਨ ਰਹੇ ਸਨ। ਪਰ ਉਸ ਤੋਂ ਬਾਅਦ ਫਿਰ ਦੋਨੋਂ ਜੋ ਜੋਬਨਦੀਪ ਅਤੇ ਸੁਖਬੀਰ ਕੌਰ ਘਰੋਂ ਭੱਜ ਗਏ ਅਤੇ ਜਦ ਉਹ ਵਾਪਸ ਕੁਝ ਦਿਨਾਂ ਬਾਅਦ ਵਾਪਸ ਘਰ ਆਏ ਤਾਂ ਜੋ ਲੜਕੀ ਦਾ ਪਿ- ਸੁਖਬੀਰ ਦਾ ਪਿਤਾ ਸੀ, ਉਹ ਆਪਣਾ ਆਪਣਾ ਆਪਾ ਖੋ ਬੈਠਾ ਸੀ ਅਤੇ ਉਸਨੇ ਕਿ ਆਪਣੇ ਹੀ ਮੌਕਾ ਭਾਲਦੇ ਹੀ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਅਤੇ ਹੁਣ ਜੋ ਦੱਸਿਆ ਜਾ ਰਿਹਾ ਹੈ ਕਿ ਉਹ ਹੁਣ ਉਹ ਪੁਲਿਸ ਪ੍ਰਸ਼ਾਸਨ ਦੀ ਹਿਰਾਸਤ ਵਿੱਚ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਵਿੱਚ ਜੋ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਜੋ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜੋ ਪਿਤਾ ਨੂੰ ਜੋ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਅਗਲੀ ਜੋ ਕਾਨੂੰਨੀ ਕਾਰਵਾਈ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਫਿਲਹਾਲ ਵੇਖਣਾ ਹੋਵੇਗਾ ਕਿਸ ਤਰ੍ਹਾਂ ਜੋ ਅੰਮ੍ਰਿਤਸਰ ਵਿੱਚ ਇੱਕ ਡਬਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ ਅਤੇ ਆਪਣੇ ਹੀ ਪਿਓ ਨੇ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਬੇਰਹਿਮੀ ਨਾਲ ਤੇਜ਼ ਹਥਿਆਰ ਨਾਲ ਉਸ ਦਾ ਕਤਲ ਕਰ ਦਿੱਤਾ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਪੂਰਾ ਮਾਮਲਾ ਇੱਕ ਅਣਖ ਨੂੰ ਲੈ ਕੇ ਹੋਇਆ ਹੈ। ਪਰ ਫਿਲਹਾਲ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਮਾਮਲੇ ਇਸ ਮਾਮਲੇ ਬਾਰੇ ਜੋ ਮਾਮਲਾ ਸੀ ਇਸ ਉਸ ਦੇ ਖਿਲਾਫ ਜੋ ਹੈ ਕਿ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੋਸ਼ੀ ਜੋ ਪਿਤਾ ਹੈ ਉਸ ਦੇ ਖਿਲਾਫ ਮਾਮਲਾ ਉਸਦੇ ਉਸ ਨੂੰ ਹਿਰਾਸਤ ਵਿੱਚ ਲੈ ਕੇ ਉਸ ਦੇ ਖਿਲਾਫ ਜੋ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਸਾਡੇ ਪੇਜ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ। ਸਤਿ ਸ਼੍ਰੀ ਅਕਾਲ, Punjabi JK twenty ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਇੱਕ ਡਬਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਜੋ ਪ੍ਰੇਮੀ ਸਨ, ਉਹਨਾਂ ਦਾ ਤੇਜ਼ ਹਥਿਆਰਾਂ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਅਤੇ ਕਤਲ ਕਰਨ ਵਾਲਾ ਕੋਈ ਹੋਰ ਨਹੀਂ, ਲੜਕੇ ਦਾ ਹੀ ਪਿਤਾ ਨਿਕਲਿਆ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਪਿੰਡ ਬੋਪਰਾਏ ਦੇ ਇੱਕ ਜੋ ਸਨਸਨੀਖੇਜ਼ ਦਾ ਮਾਮਲਾ ਸਾਹਮਣੇ ਆ ਰਿਹਾ। ਦੱਸਿਆ ਜਾ ਰਿਹਾ ਹੈ ਕਿ ਦੋ ਪ੍ਰੇਮੀ ਜੋ ਪਹਿਲੇ ਘਰੋਂ ਭੱਜ ਗਏ ਸਨ, ਜਦੋਂ ਵਾਪਸ ਘਰ ਆਏ ਤਾਂ ਜਦ ਉਹ ਭੱਜੇ ਸਨ ਤਾਂ ਜੋ ਲੜਕੀ ਦਾ ਪਿਤਾ ਹੈ ਉਹ ਆਪਣਾ ਆਪਾ ਖੋ ਬੈਠਾ ਅਤੇ ਉਸ ਦੇ ਵੱਲੋਂ ਜਦ ਉਸ ਦੀ ਬੇਟੀ ਅਤੇ ਉਸ ਦਾ ਪ੍ਰੇਮੀ ਵਾਪਸ ਘਰ ਪਰਤੇ ਤਾਂ ਉਸ ਦੇ ਵੱਲੋਂ ਤੇਜ਼ ਹਥਿਆਰਾਂ ਨਾਲ ਆਪਣੀ ਹੀ ਧੀ ਅਤੇ ਆਪਣੇ ਉਸਦੇ ਪ੍ਰੇਮੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਜਦ ਮੀਡੀਆ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਜੋ ਲੜਕੀ ਦੇ ਪਰਿਵਾਰ ਦਾ ਕਹਿਣਾ ਸੀ ਕਿ ਜੋ ਲੜਕਾ ਤੇ ਲੜਕੀ ਵਿਆਹ ਕਰਵਾਉਣਾ ਚਾਹੁੰਦੇ ਸਨ, ਪਰ ਲੜਕੇ ਵਾਲੇ ਵੱਲੋਂ ਜਦ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਮਨਾ ਕਰ ਦਿੱਤਾ ਗਿਆ। ਤਾਂ ਬਾਅਦ ਵਿੱਚ ਦੋਨਾਂ ਲੜ- ਲੜਕਾ ਤੇ ਲੜਕੀ ਘਰੋਂ ਭੱਜ ਗਏ। ਬਟ ਬਾਅਦ ਵਿੱਚ ਜਦ ਉਹ ਵਾਪਸ ਘਰ ਆਏ ਤਾਂ ਜੋ ਪਿਤਾ ਸੀ ਉਹ ਆਪਣਾ ਆਪਾ ਖੋ ਬੈਠਾ ਸੀ ਅਤੇ ਉਸਨੇ ਜੋ ਆਪੇ ਤੋਂ ਬਾਹਰ ਹੋ ਕੇ ਆਪਣੀ ਹੀ ਧੀ ਦਾ ਅਤੇ ਆਪ- ਉਸਦੇ ਪ੍ਰੇਮੀ ਦਾ ਤੇਜ਼ ਹਥਿਆਰ ਨਾਲ ਜੋ ਕਤਲ ਕਰ ਦਿੱਤਾ ਗਿਆ। ਅਤੇ ਇਹ ਵੀ ਦੱਸ ਜੋ ਅ, ਮ੍ਰਿਤਕ ਹਨ ਉਹਨਾਂ ਦੀ ਜੋ ਪਹਿਚਾਨ ਦੱਸੀ ਜਾ ਰਹੀ ਹੈ, ਜੋ ਮ੍ਰਿਤਕ ਨੌਜਵਾਨ ਦੀ ਪਹਿਚਾਨ ਜੋਬਨਦੀਪ ਸਿੰਘ ਅਤੇ ਜੋ ਲੜਕੀ ਹੈ ਉਸ ਦੀ ਪਹਿਚਾਨ ਸੁਖਬੀਰ ਕੌਰ ਵਜੋਂ ਹੋਈ ਅਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਵੀਹ ਕਿਲੋਮੀਟਰ ਦੂਰ ਕਾਕੜ ਪਿੰਡ ਦਾ ਰਹਿੰਦਾ ਸੀ ਅਤੇ ਰੇਤਾ ਮਿੱਟੀ ਦਾ ਕੰਮ ਕਰਦਾ ਸੀ ਅਤੇ ਦੋਵੇਂ ਇੱਕ ਦੂਸਰੇ ਨਾਲ ਜੋ ਵਿਆਹ ਕਰਵਾਉਣਾ ਚਾਹੁੰਦੇ ਸਨ ਅਤੇ ਜੋ ਪਰਿਵਾਰ ਹੈ, ਜੋ ਲੜਕੇ ਦਾ ਪਰਿਵਾਰ ਸੀ, ਉਹਨਾਂ ਵੱਲੋਂ ਜੋ ਹੈ ਕਿ ਵਿਆਹ ਲਈ ਮਨਾ ਕਰ ਦਿੱਤਾ ਗਿਆ। ਪਰ ਜਦ ਦੋਨੋਂ ਲੜਕਾ ਲੜਕੀ ਘਰੋਂ ਨਸ ਗਏ, ਭੱਜ ਗਏ, ਤਾਂ ਬਾਅਦ ਵਿੱਚ ਵਾਪਸ ਜਦ ਘਰ ਪਰਤੇ ਤਾਂ ਜੋ ਪਿਤਾ ਵੱਲੋਂ ਹੀ ਆਪਣੀ ਹੀ ਧੀ ਅਤੇ ਉਸ ਦਾ ਜੋ ਪ੍ਰੇਮੀ ਸੀ ਉਸ ਦਾ ਕਤਲ ਕਰ ਦਿੱਤਾ, ਉਸ ਦਾ ਮਰਡਰ ਕਰ ਦਿੱਤਾ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਪੂਰਾ ਮਾਮਲਾ ਇੱਕ ਅਣਖ ਦੇ ਖਾਤਰ ਇੱਕ ਦੋ ਪ੍ਰੇਮੀਆਂ ਨੂੰ ਜੋ ਹੈ ਕਿ ਉਹਨਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇੱਕ ਡਬਲ ਮਰਡਰ ਕੇਸ ਦਾ ਮਾਮਲਾ ਜੋ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਤੇ ਦੱਸਿਆ ਜਾ ਰਿਹਾ ਇਸ ਤੇ ਬਾਅਦ ਜਦ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਤਾਂ ਡੀਐਸਪੀ ਨੇ ਜੋ ਡੀਐਸਪੀ ਅੰਮ੍ਰਿਤਸਰ ਵੱਲੋਂ ਦੱਸਿਆ ਗਿਆ ਕਿ ਜ- ਨੌਜਵਾਨ ਜੋਬਨਦੀਪ ਸਿੰਘ ਗੁਰਦਿਆਲ ਸਿੰਘ ਦੇ ਘਰ ਆਂਦਾ ਜਾਂਦਾ ਸੀ ਅਤੇ ਜਿਸ ਦੇ ਨਾਲ ਉਸ ਦਾ ਜੋਬਨਦੀਪ ਦਾ ਸੁਖਬੀਰ ਕੌਰ ਨਾਲ ਜੋ ਪਿਆਰ ਹੋ ਗਿਆ ਤੇ ਬਾਅਦ ਵਿੱਚ ਉਹ ਘਰੋਂ ਬਾਹਰ ਵੀ ਮਿਲਦੇ ਰਹੇ ਅਤੇ ਜਦ ਉਹਨਾਂ ਵੱਲੋਂ ਵਿਆਹ ਲਈ ਬੋਲਿਆ ਗਿਆ ਘਰ ਵੀ ਤਾਂ ਜੋ ਲੜਕੇ ਵਾਲੇ ਸਨ ਉਹਨਾਂ ਵੱਲੋਂ ਲੜਕੀ ਵਾਲਿਆਂ ਨੂੰ ਮਨਾ ਕਰ ਦਿੱਤਾ ਗਿਆ, ਵਿਆਹ ਲਈ ਮਨਾ। ਉਸ ਤੋਂ ਬਾਅਦ ਦੋਨੋਂ ਲੜਕਾ ਲੜਕੀ ਘਰੋਂ ਭੱਜ ਗਏ ਅਤੇ ਉਸ ਤੋਂ ਬਾਅਦ ਜਦ ਉਹ ਵਾਪਿਸ ਘਰ ਆਏ ਤਾਂ ਜਦੋਂ ਭੱਜੇ ਸੀ ਤਾਂ ਜੋ ਲੜਕੀ ਦਾ ਪਿਤਾ ਸੀ ਅ, ਸੁਖਬੀਰ ਕੌਰ ਦਾ, ਉਹ ਆਪਣਾ ਆਪਾ ਖੋ ਬੈਠਾ ਸੀ ਅਤੇ ਜਦੋਂ ਵਾਪਿਸ ਆਇਆ ਤਾਂ ਉਸਦੇ ਵੱਲੋਂ ਜੋ ਆਪਣੀ ਅਣਖ ਦੇ ਖਾਤਰ ਉਸਨੇ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਜੋ ਹੈ ਕਿ ਤੇਜ਼ ਹਥਿਆਰਾਂ ਨਾਲ ਦੋਨਾਂ ਦਾ ਜੋ ਕਤਲ ਕਰ ਦਿੱਤਾ ਗਿਆ, ਮਰਡਰ ਕਰ ਦਿੱਤਾ ਗਿਆ। ਅਤੇ ਉਸਦੇ ਵੱਲੋਂ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਜੋ ਪਰਿਵਾਰਕ ਮੈਂਬਰ ਸੀ ਉਹਨਾਂ ਵੱਲੋਂ ਲ- ਕੁੜੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜੋ ਲੜਕੀ ਸੀ ਉਹ ਨਹੀਂ ਮੰਨ ਰਹੀ ਸੀ। ਉਸਦੇ ਵੱਲੋਂ ਬਾਰ-ਬਾਰ ਇਨਕਾਰ ਕੀਤਾ ਜਾਂਦਾ ਸੀ, ਉਸ ਵੱਲ ਕਿਹਾ ਜਾਂਦਾ ਸੀ ਕਿ ਮੈਂ ਜੋਬਨਦੀਪ ਨਾਲ ਹੀ ਵਿਆਹ ਕਰਵਾਉਣਾ ਹੈ, ਪਰ ਜੋ ਲੜਕੇ ਦੇ ਪਰਿਵਾਰਕ ਮੈਂਬਰ ਸਨ ਉਹ ਵਿਆਹ ਲਈ ਨਹੀਂ ਮੰਨ ਰਹੇ ਸਨ। ਪਰ ਉਸ ਤੋਂ ਬਾਅਦ ਫਿਰ ਦੋਨੋਂ ਜੋ ਜੋਬਨਦੀਪ ਅਤੇ ਸੁਖਬੀਰ ਕੌਰ ਘਰੋਂ ਭੱਜ ਗਏ ਅਤੇ ਜਦ ਉਹ ਵਾਪਸ ਕੁਝ ਦਿਨਾਂ ਬਾਅਦ ਵਾਪਸ ਘਰ ਆਏ ਤਾਂ ਜੋ ਲੜਕੀ ਦਾ ਪਿ- ਸੁਖਬੀਰ ਦਾ ਪਿਤਾ ਸੀ, ਉਹ ਆਪਣਾ ਆਪਣਾ ਆਪਾ ਖੋ ਬੈਠਾ ਸੀ ਅਤੇ ਉਸਨੇ ਕਿ ਆਪਣੇ ਹੀ ਮੌਕਾ ਭਾਲਦੇ ਹੀ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਅਤੇ ਹੁਣ ਜੋ ਦੱਸਿਆ ਜਾ ਰਿਹਾ ਹੈ ਕਿ ਉਹ ਹੁਣ ਉਹ ਪੁਲਿਸ ਪ੍ਰਸ਼ਾਸਨ ਦੀ ਹਿਰਾਸਤ ਵਿੱਚ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਵਿੱਚ ਜੋ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਜੋ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜੋ ਪਿਤਾ ਨੂੰ ਜੋ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਫਿਲਹਾਲ ਵੇਖਣਾ ਹੋਵੇਗਾ ਕਿਸ ਤਰ੍ਹਾਂ ਜੋ ਅੰਮ੍ਰਿਤਸਰ ਵਿੱਚ ਇੱਕ ਡਬਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ ਅਤੇ ਆਪਣੇ ਹੀ ਪਿਓ ਨੇ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਬੇਰਹਿਮੀ ਨਾਲ ਤੇਜ਼ ਹਥਿਆਰ ਨਾਲ ਉਸ ਦਾ ਕਤਲ ਕਰ ਦਿੱਤਾ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਪੂਰਾ ਮਾਮਲਾ ਇੱਕ ਅਣਖ ਨੂੰ ਲੈ ਕੇ ਹੋਇਆ ਹੈ। ਪਰ ਫਿਲਹਾਲ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਮਾਮਲੇ ਇਸ ਮਾਮਲੇ ਬਾਰੇ ਜੋ ਮਾਮਲਾ ਸੀ, ਇਸ ਉਸ ਦੇ ਖਿਲਾਫ ਜੋ ਹੈ ਕਿ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋਸ਼ੀ ਜੋ ਪਿਤਾ ਹੈ, ਉਸ ਦੇ ਖਿਲਾਫ ਮਾਮਲਾ ਉਸਦੇ ਉਸ ਨੂੰ ਹਿਰਾਸਤ ਵਿੱਚ ਲੈ ਕੇ ਉਸ ਦੇ ਖਿਲਾਫ ਜੋ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਸਾਡੇ ਪੇਜ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ। ਸਤਿ ਸ਼੍ਰੀ ਅਕਾਲ, Punjabi JK twenty ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਇੱਕ ਡਬਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਜੋ ਪ੍ਰੇਮੀ ਸਨ, ਉਹਨਾਂ ਦਾ ਤੇਜ਼ ਹਥਿਆਰਾਂ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਅਤੇ ਕਤਲ ਕਰਨ ਵਾਲਾ ਕੋਈ ਹੋਰ ਨਹੀਂ, ਲੜਕੀ ਦਾ ਹੀ ਪਿਤਾ ਨਿਕਲਿਆ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਪਿੰਡ ਬੋਪਰਾਏ ਦੇ ਇੱਕ ਜੋ ਸਨਸਨੀਖੇਜ਼ ਦਾ ਮਾਮਲਾ ਸਾਹਮਣੇ ਆ ਰਿਹਾ। ਦੱਸਿਆ ਜਾ ਰਿਹਾ ਹੈ ਕਿ ਦੋ ਪ੍ਰੇਮੀ ਜੋ ਪਹਿਲੇ ਘਰੋਂ ਭੱਜ ਗਏ ਸਨ, ਜਦੋਂ ਵਾਪਸ ਘਰ ਆਏ ਤਾਂ ਜਦ ਉਹ ਭੱਜੇ ਸਨ ਤਾਂ ਜੋ ਲੜਕੀ ਦਾ ਪਿਤਾ ਹੈ, ਉਹ ਆਪਣਾ ਆਪਾ ਖੋ ਬੈਠਾ ਅਤੇ ਉਸ ਦੇ ਵੱਲੋਂ ਜਦ ਉਸ ਦੀ ਬੇਟੀ ਅਤੇ ਉਸ ਦਾ ਪ੍ਰੇਮੀ ਵਾਪਸ ਘਰ ਪਰਤੇ ਤਾਂ ਉਸ ਦੇ ਵੱਲੋਂ ਤੇਜ਼ ਹਥਿਆਰਾਂ ਨਾਲ ਆਪਣੀ ਹੀ ਧੀ ਅਤੇ ਆਪਣੇ ਉਸ ਦੇ ਪ੍ਰੇਮੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਜਦ ਮੀਡੀਆ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਜੋ ਲੜਕੀ ਦੇ ਪਰਿਵਾਰ ਦਾ ਕਹਿਣਾ ਸੀ ਕਿ ਜੋ ਲੜਕਾ ਤੇ ਲੜਕੀ ਵਿਆਹ ਕਰਵਾਉਣਾ ਚਾਹੁੰਦੇ ਸਨ, ਪਰ ਲੜਕੇ ਵਾਲੇ ਵੱਲੋਂ ਜਦ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਮਨਾ ਕਰ ਦਿੱਤਾ ਗਿਆ। ਤਾਂ ਬਾਅਦ ਵਿੱਚ ਦੋਨਾਂ ਲੜ- ਲੜਕਾ ਤੇ ਲੜਕੀ ਘਰੋਂ ਭੱਜ ਗਏ। ਬਟ ਬਾਅਦ ਵਿੱਚ ਜਦ ਉਹ ਵਾਪਸ ਘਰ ਆਏ ਤਾਂ ਜੋ ਪਿਤਾ ਸੀ, ਉਹ ਆਪਣਾ ਆਪਾ ਖੋ ਬੈਠਾ ਸੀ ਅਤੇ ਉਸਨੇ ਜੋ ਆਪੇ ਤੋਂ ਬਾਹਰ ਹੋ ਕੇ ਆਪਣੀ ਹੀ ਧੀ ਦਾ ਅਤੇ ਉਸਦੇ ਪ੍ਰੇਮੀ ਦਾ ਤੇਜ਼ ਹਥਿਆਰ ਨਾਲ ਜੋ ਕਤਲ ਕਰ ਦਿੱਤਾ ਗਿਆ। ਅਤੇ ਇਹ ਵੀ ਦੱਸ ਜੋ ਮ੍ਰਿਤਕ ਹਨ, ਉਹਨਾਂ ਦੀ ਜੋ ਪਹਿਚਾਨ ਦੱਸੀ ਜਾ ਰਹੀ ਹੈ, ਜੋ ਮ੍ਰਿਤਕ ਨੌਜਵਾਨ ਦੀ ਪਹਿਚਾਨ ਜੋਬਨਦੀਪ ਸਿੰਘ ਅਤੇ ਜੋ ਲੜਕੀ ਹੈ ਉਸ ਦੀ ਪਹਿਚਾਨ ਸੁਖਬੀਰ ਕੌਰ ਵਜੋਂ ਹੋਈ। ਅਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਵੀਹ ਕਿਲੋਮੀਟਰ ਦੂਰ ਕਾਕੜ ਪਿੰਡ ਦਾ ਰਹਿੰਦਾ ਸੀ ਅਤੇ ਰੇਤਾ ਮਿੱਟੀ ਦਾ ਕੰਮ ਕਰਦਾ ਸੀ ਅਤੇ ਦੋਵੇਂ ਇੱਕ ਦੂਸਰੇ ਨਾਲ ਜੋ ਵਿਆਹ ਕਰਵਾਉਣਾ ਚਾਹੁੰਦੇ ਸਨ ਅਤੇ ਜੋ ਪਰਿਵਾਰ ਹੈ, ਜੋ ਲੜਕੇ ਦਾ ਪਰਿਵਾਰ ਸੀ, ਉਹਨਾਂ ਵੱਲੋਂ ਜੋ ਹੈ ਕਿ ਵਿਆਹ ਲਈ ਮਨਾ ਕਰ ਦਿੱਤਾ ਗਿਆ। ਪਰ ਜਦ ਦੋਨੋਂ ਲੜਕਾ ਲੜਕੀ ਘਰੋਂ ਨਸ ਗਏ, ਭੱਜ ਗਏ, ਤਾਂ ਬਾਅਦ ਵਿੱਚ ਵਾਪਸ ਜਦ ਘਰ ਪਰਤੇ ਤਾਂ ਜੋ ਪਿਤਾ ਵੱਲੋਂ ਹੀ ਆਪਣੀ ਹੀ ਧੀ ਅਤੇ ਉਸ ਦਾ ਜੋ ਪ੍ਰੇਮੀ ਸੀ ਉਸ ਦਾ ਕਤਲ ਕਰ ਦਿੱਤਾ, ਉਸ ਦਾ ਮਰਡਰ ਕਰ ਦਿੱਤਾ। ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਪੂਰਾ ਮਾਮਲਾ ਇੱਕ ਅਣਖ ਦੇ ਖਾਤਰ ਇੱਕ ਦੋ ਪ੍ਰੇਮੀਆਂ ਨੂੰ ਜੋ ਹੈ ਕਿ ਉਹਨਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇੱਕ ਡਬਲ ਮਰਡਰ ਕੇਸ ਦਾ ਮਾਮਲਾ ਜੋ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਤੇ ਦੱਸਿਆ ਜਾ ਰਿਹਾ ਇਸ ਤੇ ਬਾਅਦ ਜਦ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਤਾਂ ਡੀਐਸਪੀ ਨੇ ਜੋ ਡੀਐਸਪੀ ਅੰਮ੍ਰਿਤਸਰ ਵੱਲੋਂ ਦੱਸਿਆ ਗਿਆ ਕਿ ਨੌਜਵਾਨ ਜੋਬਨਦੀਪ ਸਿੰਘ ਗੁਰਦਿਆਲ ਸਿੰਘ ਦੇ ਘਰ ਆਂਦਾ ਜਾਂਦਾ ਸੀ ਅਤੇ ਜਿਸ ਦੇ ਨਾਲ ਉਸ ਦਾ ਜੋਬਨਦੀਪ ਦਾ ਸੁਖਬੀਰ ਕੌਰ ਨਾਲ ਜੋ ਪਿਆਰ ਹੋ ਗਿਆ ਤੇ ਬਾਅਦ ਵਿੱਚ ਉਹ ਘਰੋਂ ਬਾਹਰ ਵੀ ਮਿਲਦੇ ਰਹੇ ਅਤੇ ਜਦ ਉਹਨਾਂ ਵੱਲੋਂ ਵਿਆਹ ਲਈ ਬੋਲਿਆ ਗਿਆ ਘਰ ਵੀ, ਤਾਂ ਜੋ ਲੜਕੇ ਵਾਲੇ ਸਨ ਉਹਨਾਂ ਵੱਲੋਂ ਲੜਕੀ ਵਾਲਿਆਂ ਨੂੰ ਮਨਾ ਕਰ ਦਿੱਤਾ ਗਿਆ, ਵਿਆਹ ਲਈ ਮਨਾ। ਉਸ ਤੋਂ ਬਾਅਦ ਦੋਨੋਂ ਲੜਕਾ ਲੜਕੀ ਘਰੋਂ ਭੱਜ ਗਏ ਅਤੇ ਉਸ ਤੋਂ ਬਾਅਦ ਜਦ ਉਹ ਵਾਪਿਸ ਘਰ ਆਏ ਤਾਂ ਜਦੋਂ ਭੱਜੇ ਸੀ ਤਾਂ ਜੋ ਲੜਕੀ ਦਾ ਪਿਤਾ ਸੀ ਸੁਖਬੀਰ ਕੌਰ ਦਾ, ਉਹ ਆਪਣਾ ਆਪਾ ਖੋ ਬੈਠਾ ਸੀ ਅਤੇ ਜਦੋਂ ਵਾਪਿਸ ਆਇਆ ਤਾਂ ਉਸਦੇ ਵੱਲੋਂ ਜੋ ਆਪਣੀ ਅਣਖ ਦੇ ਖਾਤਰ ਉਸਨੇ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਜੋ ਹੈ ਕਿ ਤੇਜ਼ ਹਥਿਆਰਾਂ ਨਾਲ ਦੋਨਾਂ ਦਾ ਜੋ ਕਤਲ ਕਰ ਦਿੱਤਾ ਗਿਆ, ਮਰਡਰ ਕਰ ਦਿੱਤਾ ਗਿਆ। ਅਤੇ ਉਸਦੇ ਵੱਲੋਂ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਜੋ ਪਰਿਵਾਰਕ ਮੈਂਬਰ ਸੀ ਉਹਨਾਂ ਵੱਲੋਂ ਕੁੜੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜੋ ਲੜਕੀ ਸੀ ਉਹ ਨਹੀਂ ਮੰਨ ਰਹੀ ਸੀ। ਉਸਦੇ ਵੱਲੋਂ ਬਾਰ-ਬਾਰ ਇਨਕਾਰ ਕੀਤਾ ਜਾਂਦਾ ਸੀ, ਉਸ ਵੱਲ ਕਿਹਾ ਜਾਂਦਾ ਸੀ ਕਿ ਮੈਂ ਜੋਬਨਦੀਪ ਨਾਲ ਹੀ ਵਿਆਹ ਕਰਵਾਉਣਾ ਹੈ, ਪਰ ਜੋ ਲੜਕੇ ਦੇ ਪਰਿਵਾਰਕ ਮੈਂਬਰ ਸਨ ਉਹ ਵਿਆਹ ਲਈ ਨਹੀਂ ਮੰਨ ਰਹੇ ਸਨ। ਪਰ ਉਸ ਤੋਂ ਬਾਅਦ ਫਿਰ ਦੋਨੋਂ ਜੋ ਜੋਬਨਦੀਪ ਅਤੇ ਸੁਖਬੀਰ ਕੌਰ ਘਰੋਂ ਭੱਜ ਗਏ ਅਤੇ ਜਦ ਉਹ ਵਾਪਸ ਕੁਝ ਦਿਨਾਂ ਬਾਅਦ ਵਾਪਸ ਘਰ ਆਏ ਤਾਂ ਜੋ ਲੜਕੀ ਦਾ ਸੁਖਬੀਰ ਦਾ ਪਿਤਾ ਸੀ ਉਹ ਆਪਣਾ ਆਪਣਾ ਆਪਾ ਖੋ ਬੈਠਾ ਸੀ ਅਤੇ ਉਸਨੇ ਕਿ ਆਪਣੇ ਹੀ ਮੌਕਾ ਭਾਲਦੇ ਹੀ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਅਤੇ ਹੁਣ ਜੋ ਦੱਸਿਆ ਜਾ ਰਿਹਾ ਹੈ ਕਿ ਉਹ ਹੁਣ ਉਹ ਪੁਲਿਸ ਪ੍ਰਸ਼ਾਸਨ ਦੀ ਹਿਰਾਸਤ ਵਿੱਚ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਵਿੱਚ ਜੋ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਜੋ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜੋ ਪਿਤਾ ਨੂੰ ਜੋ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਫਿਲਹਾਲ ਵੇਖਣਾ ਹੋਵੇਗਾ ਕਿਸ ਤਰ੍ਹਾਂ ਜੋ ਅੰਮ੍ਰਿਤਸਰ ਵਿੱਚ ਇੱਕ ਡਬਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ ਤੇ ਆਪਣੇ ਹੀ ਪਿਓ ਨੇ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਬੇਰਹਿਮੀ ਨਾਲ ਤੇਜ਼ ਹਥਿਆਰਾਂ ਨਾਲ ਉਸ ਦਾ ਕਤਲ ਕਰ ਦਿੱਤਾ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਪੂਰਾ ਮਾਮਲਾ ਇੱਕ ਅਣਖ ਨੂੰ ਲੈ ਕੇ ਹੋਇਆ ਹੈ। ਪਰ ਫਿਲਹਾਲ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਮਾਮਲੇ ਇਸ ਮਾਮਲੇ ਬਾਰੇ ਜੋ ਮਾਮਲਾ ਸੀ, ਇਸ ਉਸ ਦੇ ਖਿਲਾਫ ਜੋ ਹੈ ਕਿ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋਸ਼ੀ ਜੋ ਪਿਤਾ ਹੈ, ਉਸ ਦੇ ਖਿਲਾਫ ਮਾਮਲਾ ਉਸਦੇ ਉਸ ਨੂੰ ਹਿਰਾਸਤ ਵਿੱਚ ਲੈ ਕੇ ਉਸ ਦੇ ਖਿਲਾਫ ਜੋ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਸਾਡੇ ਪੇਜ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ। ਸਤਿ ਸ਼੍ਰੀ ਅਕਾਲ, Punjabi JK twenty ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਇੱਕ ਡਬਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਜੋ ਪ੍ਰੇਮੀ ਸਨ, ਉਹਨਾਂ ਦਾ ਤੇਜ਼ ਹਥਿਆਰਾਂ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਅਤੇ ਕਤਲ ਕਰਨ ਵਾਲਾ ਕੋਈ ਹੋਰ ਨਹੀਂ, ਲੜਕੀ ਦਾ ਹੀ ਪਿਤਾ ਨਿਕਲਿਆ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਪਿੰਡ ਬੋਪਰਾਏ ਦੇ ਇੱਕ ਜੋ ਸਨਸਨੀਖੇਜ਼ ਦਾ ਮਾਮਲਾ ਸਾਹਮਣੇ ਆ ਰਿਹਾ। ਦੱਸਿਆ ਜਾ ਰਿਹਾ ਹੈ ਕਿ ਦੋ ਪ੍ਰੇਮੀ ਜੋ ਪਹਿਲੇ ਘਰੋਂ ਭੱਜ ਗਏ ਸਨ, ਜਦੋਂ ਵਾਪਸ ਘਰ ਆਏ ਤਾਂ ਜਦ ਉਹ ਭੱਜੇ ਸਨ ਤਾਂ ਜੋ ਲੜਕੀ ਦਾ ਪਿਤਾ ਹੈ, ਉਹ ਆਪਣਾ ਆਪਾ ਖੋ ਬੈਠਾ ਅਤੇ ਉਸ ਦੇ ਵੱਲੋਂ ਜਦ ਉਸ ਦੀ ਬੇਟੀ ਅਤੇ ਉਸ ਦਾ ਪ੍ਰੇਮੀ ਵਾਪਸ ਘਰ ਪਰਤੇ ਤਾਂ ਉਸ ਦੇ ਵੱਲੋਂ ਤੇਜ਼ ਹਥਿਆਰਾਂ ਨਾਲ ਆਪਣੀ ਹੀ ਧੀ ਅਤੇ ਆਪਣੇ ਉਸ ਦੇ ਪ੍ਰੇਮੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਜਦ ਮੀਡੀਆ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਜੋ ਲੜਕੀ ਦੇ ਪਰਿਵਾਰ ਦਾ ਕਹਿਣਾ ਸੀ ਕਿ ਜੋ ਲੜਕਾ ਤੇ ਲੜਕੀ ਵਿਆਹ ਕਰਵਾਉਣਾ ਚਾਹੁੰਦੇ ਸਨ, ਪਰ ਲੜਕੇ ਵਾਲੇ ਵੱਲੋਂ ਜਦ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਮਨਾ ਕਰ ਦਿੱਤਾ ਗਿਆ, ਤਾਂ ਬਾਅਦ ਵਿੱਚ ਦੋਨਾਂ ਲੜਕਾ ਤੇ ਲੜਕੀ ਘਰੋਂ ਭੱਜ ਗਏ। ਬਟ ਬਾਅਦ ਵਿੱਚ ਜਦ ਉਹ ਵਾਪਸ ਘਰ ਆਏ ਤਾਂ ਜੋ ਪਿਤਾ ਸੀ, ਉਹ ਆਪਣਾ ਆਪਾ ਖੋ ਬੈਠਾ ਸੀ ਅਤੇ ਉਸਨੇ ਜੋ ਆਪੇ ਤੋਂ ਬਾਹਰ ਹੋ ਕੇ ਆਪਣੀ ਹੀ ਧੀ ਦਾ ਅਤੇ ਉਸਦੇ ਪ੍ਰੇਮੀ ਦਾ ਤੇਜ਼ ਹਥਿਆਰ ਨਾਲ ਜੋ ਕਤਲ ਕਰ ਦਿੱਤਾ ਗਿਆ। ਅਤੇ ਇਹ ਵੀ ਦੱਸ ਜੋ ਮ੍ਰਿਤਕ ਹਨ, ਉਹਨਾਂ ਦੀ ਜੋ ਪਹਿਚਾਨ ਦੱਸੀ ਜਾ ਰਹੀ ਹੈ, ਜੋ ਮ੍ਰਿਤਕ ਨੌਜਵਾਨ ਦੀ ਪਹਿਚਾਨ ਜੋਬਨਦੀਪ ਸਿੰਘ ਅਤੇ ਜੋ ਲੜਕੀ ਹੈ, ਉਸ ਦੀ ਪਹਿਚਾਨ ਸੁਖਬੀਰ ਕੌਰ ਵਜੋਂ ਹੋਈ ਅਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਵੀਹ ਕਿਲੋਮੀਟਰ ਦੂਰ ਕਾਕੜ ਪਿੰਡ ਦਾ ਰਹਿੰਦਾ ਸੀ ਅਤੇ ਰੇਤਾ ਮਿੱਟੀ ਦਾ ਕੰਮ ਕਰਦਾ ਸੀ ਅਤੇ ਦੋਵੇਂ ਇੱਕ ਦੂਸਰੇ ਨਾਲ ਜੋ ਵਿਆਹ ਕਰਵਾਉਣਾ ਚਾਹੁੰਦੇ ਸਨ ਅਤੇ ਜੋ ਪਰਿਵਾਰ ਹੈ, ਜੋ ਲੜਕੇ ਦਾ ਪਰਿਵਾਰ ਸੀ, ਉਹਨਾਂ ਵੱਲੋਂ ਜੋ ਹੈ ਕਿ ਵਿਆਹ ਲਈ ਮਨਾ ਕਰ ਦਿੱਤਾ ਗਿਆ। ਪਰ ਜਦ ਦੋਨੋਂ ਲੜਕਾ ਲੜਕੀ ਘਰੋਂ ਨਸ ਗਏ, ਭੱਜ ਗਏ, ਤਾਂ ਬਾਅਦ ਵਿੱਚ ਵਾਪਸ ਜਦ ਘਰ ਪਰਤੇ ਤਾਂ ਜੋ ਪਿਤਾ ਵੱਲੋਂ ਹੀ ਆਪਣੀ ਹੀ ਧੀ ਅਤੇ ਉਸ ਦਾ ਜੋ ਪ੍ਰੇਮੀ ਸੀ ਉਸ ਦਾ ਕਤਲ ਕਰ ਦਿੱਤਾ, ਉਸ ਦਾ ਮਰਡਰ ਕਰ ਦਿੱਤਾ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਪੂਰਾ ਮਾਮਲਾ ਇੱਕ ਅਣਖ ਦੇ ਖਾਤਰ ਇੱਕ ਦੋ ਪ੍ਰੇਮੀਆਂ ਨੂੰ ਜੋ ਹੈ ਕਿ ਉਹਨਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇੱਕ ਡਬਲ ਮਰਡਰ ਕੇਸ ਦਾ ਮਾਮਲਾ ਜੋ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਤੇ ਦੱਸਿਆ ਜਾ ਰਿਹਾ, ਇਸ ਦੇ ਬਾਅਦ ਜਦ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਤਾਂ ਡੀਐਸਪੀ ਨੇ ਜੋ ਡੀਐਸਪੀ ਅੰਮ੍ਰਿਤਸਰ ਵੱਲੋਂ ਦੱਸਿਆ ਗਿਆ ਕਿ ਜ- ਨੌਜਵਾਨ ਜੋਬਨਦੀਪ ਸਿੰਘ ਗੁਰਦਿਆਲ ਸਿੰਘ ਦੇ ਘਰ ਆਂਦਾ ਜਾਂਦਾ ਸੀ ਅਤੇ ਜਿਸ ਦੇ ਨਾਲ ਉਸ ਦਾ ਜੋਬਨਦੀਪ ਦਾ ਸੁਖਬੀਰ ਕੌਰ ਨਾਲ ਜੋ ਪਿਆਰ ਹੋ ਗਿਆ ਤੇ ਬਾਅਦ ਵਿੱਚ ਉਹ ਘਰੋਂ ਬਾਹਰ ਵੀ ਮਿਲਦੇ ਰਹੇ ਅਤੇ ਜਦ ਉਹਨਾਂ ਵੱਲੋਂ ਵਿਆਹ ਲਈ ਬੋਲਿਆ ਗਿਆ ਘਰ ਵੀ, ਤਾਂ ਜੋ ਲੜਕੇ ਵਾਲੇ ਸਨ ਉਹਨਾਂ ਵੱਲੋਂ ਲੜਕੀ ਵਾਲਿਆਂ ਨੂੰ ਮਨਾ ਕਰ ਦਿੱਤਾ ਗਿਆ, ਵਿਆਹ ਲਈ ਮਨਾ। ਉਸ ਤੋਂ ਬਾਅਦ ਦੋਨੋਂ ਲੜਕਾ ਲੜਕੀ ਘਰੋਂ ਭੱਜ ਗਏ ਅਤੇ ਉਸ ਤੋਂ ਬਾਅਦ ਜਦ ਉਹ ਵਾਪਸ ਘਰ ਆਏ ਤਾਂ ਜਦੋਂ ਭੱਜੇ ਸੀ ਤਾਂ ਜੋ ਲੜਕੀ ਦਾ ਪਿਤਾ ਸੀ ਅ, ਸੁਖਬੀਰ ਕੌਰ ਦਾ, ਉਹ ਆਪਣਾ ਆਪਾ ਖੋ ਬੈਠਾ ਸੀ ਅਤੇ ਜਦੋਂ ਵਾਪਸ ਆਇਆ ਤਾਂ ਉਸਦੇ ਵੱਲੋਂ ਜੋ ਆਪਣੀ ਅਣਖ ਦੇ ਖਾਤਰ ਉਸਨੇ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਜੋ ਹੈ ਕਿ ਤੇਜ਼ ਹਥਿਆਰਾਂ ਨਾਲ ਦੋਨਾਂ ਦਾ ਜੋ ਕਤਲ ਕਰ ਦਿੱਤਾ ਗਿਆ, ਮਰਡਰ ਕਰ ਦਿੱਤਾ ਗਿਆ। ਅਤੇ ਉਸਦੇ ਵੱਲੋਂ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਜੋ ਪਰਿਵਾਰਕ ਮੈਂਬਰ ਸੀ ਉਹਨਾਂ ਵੱਲੋਂ ਲ- ਕੁੜੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜੋ ਲੜਕੀ ਸੀ ਉਹ ਨਹੀਂ ਮੰਨ ਰਹੀ ਸੀ। ਉਸ ਦੇ ਵੱਲੋਂ ਬਾਰ-ਬਾਰ ਇਨਕਾਰ ਕੀਤਾ ਜਾਂਦਾ ਸੀ, ਉਸ ਵੱਲ ਕਿਹਾ ਜਾਂਦਾ ਸੀ ਕਿ ਮੈਂ ਜੋਬਨਦੀਪ ਨਾਲ ਹੀ ਵਿਆਹ ਕਰਵਾਉਣਾ ਹੈ, ਪਰ ਜੋ ਲੜਕੇ ਦੇ ਪਰਿਵਾਰਕ ਮੈਂਬਰ ਸਨ ਉਹ ਵਿਆਹ ਲਈ ਨਹੀਂ ਮੰਨ ਰਹੇ ਸਨ। ਪਰ ਉਸ ਤੋਂ ਬਾਅਦ ਫਿਰ ਦੋਨੋਂ ਜੋ ਜੋਬਨਦੀਪ ਅਤੇ ਸੁਖਬੀਰ ਕੌਰ ਘਰੋਂ ਭੱਜ ਗਏ ਅਤੇ ਜਦ ਉਹ ਵਾਪਸ ਕੁਝ ਦਿਨਾਂ ਬਾਅਦ ਵਾਪਸ ਘਰ ਆਏ ਤਾਂ ਜੋ ਲੜਕੀ ਦਾ ਪਿ- ਸੁਖਬੀਰ ਦਾ ਪਿਤਾ ਸੀ ਉਹ ਆਪਣਾ ਆਪਣਾ ਆਪਾ ਖੋ ਬੈਠਾ ਸੀ ਅਤੇ ਉਸਨੇ ਕਿ ਆਪਣੇ ਹੀ ਮੌਕਾ ਭਾਲਦੇ ਹੀ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਅਤੇ ਹੁਣ ਜੋ ਦੱਸਿਆ ਜਾ ਰਿਹਾ ਹੈ ਕਿ ਉਹ ਹੁਣ ਉਹ ਪੁਲਿਸ ਪ੍ਰਸ਼ਾਸਨ ਦੀ ਹਿਰਾਸਤ ਵਿੱਚ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਵਿੱਚ ਜੋ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਜੋ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜੋ ਪਿਤਾ ਨੂੰ ਜੋ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਅਗਲੀ ਜੋ ਕਾਨੂੰਨੀ ਕਾਰਵਾਈ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਫਿਲਹਾਲ ਵੇਖਣਾ ਹੋਵੇਗਾ ਕਿਸ ਤਰ੍ਹਾਂ ਜੋ ਅੰਮ੍ਰਿਤਸਰ ਵਿੱਚ ਇੱਕ ਡਬਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ ਅਤੇ ਆਪਣੇ ਹੀ ਪਿਓ ਨੇ ਆਪਣੀ ਹੀ ਧੀ ਅਤੇ ਉਸਦੇ ਪ੍ਰੇਮੀ ਦਾ ਬੇਰਹਿਮੀ ਨਾਲ ਤੇਜ਼ ਹਥਿਆਰ ਨਾਲ ਉਸ ਦਾ ਕਤਲ ਕਰ ਦਿੱਤਾ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਪੂਰਾ ਮਾਮਲਾ ਇੱਕ ਅਣਖ ਨੂੰ ਲੈ ਕੇ ਹੋਇਆ ਹੈ। ਪਰ ਫਿਲਹਾਲ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਮਾਮਲੇ ਇਸ ਮਾਮਲੇ ਬਾਰੇ ਜੋ ਮਾਮਲਾ ਸੀ ਇਸ ਉਸ ਦੇ ਖਿਲਾਫ ਜੋ ਹੈ ਕਿ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੋਸ਼ੀ ਜੋ ਪਿਤਾ ਹੈ ਉਸ ਦੇ ਖਿਲਾਫ ਮਾਮਲਾ ਉਸਦੇ ਉਸ ਨੂੰ ਹਿਰਾਸਤ ਵਿੱਚ ਲੈ ਕੇ ਉਸ ਦੇ ਖਿਲਾਫ ਜੋ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਸਾਡੇ ਪੇਜ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ।